Palm trees swaying with the ocean as my guide.
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ, ਸਾਰੇ ਠੀਕ ਹੋ? ਸਵਾਗਤ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਤੇ ਅੱਜ ਆਪਾਂ ਨਾ ਲੈ ਕੇ ਆਏ ਆ ਕੁਛ, ਇਹ ਵੀ ਨੇਰੂ ਪਾਉਣਾ ਵਾ, ਚੋਂਦਾ ਜਿੱਥੋਂ।
ਇੱਥੋਂ ਬੜੀ ਵਾਰੀ ਸੀਮੈਂਟ ਲਾ ਤਾ ਨਾ।
ਲਾ ਚੁੱਕੇ ਆ। ਤੇ
ਇਹ ਕੀ ਨੈੱਟ ਜਿਹੀ ਨਾਲ?
ਇਹ ਤੇ ਜਾਲੀ ਦਿੱਤੀ ਇਹਨਾਂ।
ਅੱਛਾ, ਇਹਦੇ ਨਾਲ ਤੇ ਸਹੀ ਹੋ ਜੂ।
ਹਾਂ।
ਇਹ ਕੰਧ ਦੇ ਨਾਲ ਨਾਲ ਵੀ ਕਰੋ, ਉਹ ਨੁੱਕਰ 'ਚ।
ਇਹਦੇ ਨੇਰੂ ਪਹਿਲਾਂ ਪਾਉਣਾ ਵਾ।
ਹਾਂਜੀ।
ਨੇਰੂ ਪਾ ਕੇ ਫਿਰ ਕਹਿੰਦੇ ਵੀ ਜਾਲੀ ਲਾ ਦੇਣੀ।
ਪਤਲਾ ਕਰਕੇ ਕਿਹਾ ਸੀ ਇਹਨਾਂ ਨੇ।
ਜਾਲੀ ਲਾ ਕੇ ਫਿਰ ਕਹਿੰਦੇ ਉੱਤੇ ਸੁੱਕਾ ਪਾਉਣਾ, ਫਿਰ ਜਦੋਂ ਪਲਸਤਰ ਕਰ ਦੇਣਾ।
ਇਹ ਪਤਾ ਕਿਉਂ ਪਾਣੀ ਚੋਂਦਾ? ਇਹ ਅਲੱਗ ਕੰਧ ਬਣਾਈ ਹੈ ਨਾ, ਉਹ ਮਤਲਬ ਤਾਂ ਕਰਕੇ ਹੈ ਨਾ ਪਾਣੀ ਆਉਂਦਾ ਰਹਿੰਦਾ। ਜਿੱਦਾਂ ਵਿੱਚ ਨਹੀਂ ਕੀਤਾ, ਇਕੱਠੀ ਨਹੀਂ ਨਾ ਹੋਈ ਵੀ। ਸਪੇਸ ਰਹਿ ਜਾਂਦੀ ਵਿੱਚ। ਮੈਂ ਕਿਹਾ ਸਪੇਸ ਰਹਿ ਜਾਂਦੀ ਨਾ ਏਦਾਂ ਕੰਧਾਂ ਦੇ ਵਿੱਚ, ਤਾਂ ਨੀਹਾਂ ਦਾ ਵੀ ਡਰ ਹੁੰਦਾ ਨਾ ਏਦਾਂ।
ਇਹ ਵੀ ਹੁਣ ਵੇਖਦੇ ਆ ਕਿ
ਨੀਹਾਂ ਬਹਿਣ ਦਾ ਡਰ ਹੁੰਦਾ ਕਿ। ਉਹ ਜਿਹੜੀ ਉੱਪਰ ਉਹਨਾਂ ਦੀ ਸ਼ੈੱਡ ਵਾ ਨਾ, ਉਹਦਾ ਸਾਰਾ ਪਾਣੀ ਇੱਥੇ ਆਉਂਦਾ ਵਾ ਆਪਣੇ, ਤਾਂ ਕਰਕੇ ਸਿੱਧਾ ਉਹਨਾਂ ਦੀ ਨਿਮਾਣ ਸ਼ੈੱਡ ਦੀ ਇੱਧਰ ਨੂੰ ਆ ਨਾ, ਇਸ ਕਰਕੇ। ਬਹੁਤ ਗਰਮੀ ਅੱਜ, ਫੇਰ ਧੁੱਪ ਲੱਗ ਗਈ।
ਆਹ ਜਿਹੜਾ ਕੈਮੀਕਲ, ਇਹ ਸੀਮਿੰਟ ਦੇ ਵਿੱਚ ਰਲਾਣਾ ਪਤਲਾ ਕਰਕੇ, ਕੱਲੇ ਸੀਮਿੰਟ। ਵੇਖਦੇ ਆ ਕਾਮਯਾਬ ਹੁੰਦਾ ਕਿ ਨਹੀਂ ਕੰਮ।
ਆ ਸਗੋਂ ਬਜਰੀ ਜਿਹੀ ਵੀ ਚੱਕ ਕੇ ਤੇ ਇੱਧਰ ਨੂੰ ਵੀ ਪਾ ਲੈਣਾ ਸੀ ਕਿ ਨਹੀਂ? ਇੱਧਰਲੀ ਸਾਈਡ ਤੇ ਕਿ ਨਹੀਂ?
ਇੱਧਰੋਂ ਥੋੜ੍ਹੀ ਆ।
ਨਹੀਂ, ਆਹੋ, ਇੱਧਰ ਤਾਂ ਨਹੀਂ ਆ।
ਉਹਦਾ ਇੱਧਰੋਂ ਆ। ਦੇਖਦੇ ਆ ਕਾਮਯਾਬ ਹੁੰਦਾ ਕਿ ਨਹੀਂ ਕੰਮ। ਉਹਦੇ ਨਾਲ ਨਾਲ ਵੀ ਪਾ ਦਿੰਦੇ ਸਾਰੇ।
ਡਬਲ ਕਰ ਦੋ, ਨਹੀਂ ਤੇ ਉੱਥੇ ਕਿਤੇ ਡਬਲ ਕਰ ਦੋ, ਡਬਲ ਹੀ ਲਾ ਦੇਣੀ ਸੀ ਸਗੋਂ।
ਨਹੀਂ ਨਹੀਂ, ਉੱਥੋਂ ਹੀ ਸ਼ਾਇਦ ਉੱਥੋਂ ਹੀ ਆਉਂਦਾ ਹੋਵੇ।
ਹਾਂਜੀ। ਫੁੱਲ ਬਹੁਤ ਸੋਹਣੇ ਖਿੜੇ ਹਨਾ, ਬਹੁਤ ਵਧੀਆ ਲੱਗਣ ਡੇ। ਦੂਜੇ ਯੈਲੋ ਵਾਲੇ ਨਹੀਂ ਖਿੜੇ ਹਨਾ?
ਪਿੰਕ ਵੀ ਇੱਕ ਹੋਇਆ। ਜਿਹੜੀ ਦੂਜੀ ਵਾਈਟ ਤੇ ਯੈਲੋ ਸੀ, ਉਹ ਨਹੀਂ ਹੋਈ।
ਵਾਈਟ ਇੱਕ ਦੋ ਹੁੰਦਾ।
ਹੋਇਆ ਹੀ ਨਹੀਂ ਆ। ਗੁਲਦਸਤੇ ਦੂਜੀ ਤਰ੍ਹਾਂ ਬਣਾਈਏ ਬੋਤਲਾਂ ਵਿੱਚ ਆਪਾਂ ਵੀ। ਸੋਹਣੇ ਲੱਗਦੇ ਆ ਨਾ ਲਾਏ ਹੁੰਦੇ, ਬਣਾਏ ਹੁੰਦੇ ਕਈਆਂ ਨੇ। ਪੌੜੀਆਂ 'ਚ ਟੰਗਣ ਨੂੰ ਬਣਾਈਏ। ਆਹ ਸਾਡਾ ਮਿਰਚਾਂ ਦਾ ਬੂਟਾ ਵੇਖ ਲਓ, ਮਿਰਚਾਂ ਲੱਗੀਆਂ ਅੱਗੇ ਕਾਫੀ ਲੱਥਦੀਆਂ ਸੀ, ਹੁਣ ਥੋੜੀਆਂ ਰੁਕ ਹੀ ਗਈਆਂ। ਮਿਸਤਰੀ ਸਾਹਿਬ ਲੱਗੇ। ਮਿਸਤਰੀ ਸਾਹਿਬ, ਗਰਮੀ ਬੜੀ, ਜਲਦੀ ਕਰ ਲਓ।
ਹੈਂ?
ਮੇਰੇ ਵਾਲ, ਨਹਾ ਕੇ ਸਿਰ ਨਹਾਤਾ ਤੇ ਵਾਲ ਸਗੋਂ ਗਰਮੀ ਲੱਗਣ ਡਈ।
ਹੁਣ ਇਕੱਲਾ ਇਹੋ ਹੀ ਪਾਇਆ ਵਾ ਸੀਮਿੰਟ ਦੇ।
ਆਹ ਜਿਹੜਾ ਲਿਕੁਇਡ ਲਿਆਂਦਾ ਜਿਹੜਾ?
ਲਿਕੁਇਡ ਕੈਮੀਕਲ ਆ।
ਅੱਛਾ। ਤੇ ਕਲਰ ਹੀ ਬੜਾ ਸੋਹਣਾ ਅਸਮਾਨੀ ਜਿਹਾ ਹੋ ਗਿਆ ਹਨਾ। ਹੁਣ ਕਾਮਯਾਬ ਰਵੇ ਤੇ ਫੇਰ ਵਾ, ਪਰ ਜਦੋਂ ਮੀਂਹ ਜ਼ਿਆਦਾ ਆਉਂਦਾ ਵਾ ਨਾ ਫਿਰ ਤੇ
ਉਹ ਤੇ ਚੰਗੇ ਚੰਗੇ ਚੋ ਜਾਂਦੇ ਆ।
ਇਹਦੇ ਤੋਂ ਤਾਂ ਮਿਸਤਰੀਆਂ ਕੋਲ ਵੀ ਕਰਵਾਇਆ ਸਹੀ ਹੈ ਨਾ ਕਿੰਨੀ ਵਾਰੀ, ਫਿਰ ਵੀ ਡੈ ਪੈਂਦਾ ਪਾਣੀ ਚੋਣ। ਮੈਂ ਕਿਹਾ ਮਿਸਤਰੀਆਂ ਕੋਲ ਵੀ ਕਰਵਾਇਆ ਸੀ ਉਦੋਂ।
ਇਹਨੂੰ ਹੁਣ ਪਲਸਤਰ ਕਰ ਦੇਣਾ ਆਪਾਂ।
ਮੇਰੀ ਗੱਲ ਸੁਣੋ, ਉਹ ਜਿਹੜੀ ਨੀ ਇੱਧਰ ਵੇਖੋ ਤਾਂ, ਇੱਧਰ ਉਹ ਜਿਹੜੀ ਨੁੱਕਰ ਜਿੱਥੇ ਤਾਂ ਨੂੰ ਟੇਪਰ ਜਿਹਾ ਕਰਨ ਦੀ ਨਾ, ਉਹਦੇ ਵਿੱਚ ਵੈਸੇ ਪਾ ਦਿਓ ਹਾਂ ਸੀਮਿੰਟ ਥੋੜਾ ਜਿਹਾ। ਹੁਣ ਪਿਆਜ਼ਾਂ ਵਾਲੇ ਰੋਜ਼ ਹੀ ਆਉਂਦੇ ਰਹਿੰਦੇ ਆ ਨਾ, ਨਹੀਂ ਤੇ ਕਿਸੇ ਵੇਲੇ ਆਉਂਦੇ ਨਹੀਂ। ਹੁਣ ਤਾਂ ਕਿੰਨੀ ਕਿੰਨੀ।
ਇਹ ਹੁਣ ਇਹਦਾ ਪਲਸਤਰ ਹੋ ਜਾਣਾ, ਉਹਦਾ ਕਹਿੰਦਾ ਸੀ ਮੈਨੂੰ ਵੀ ਰੇਤਾ ਥੋੜੀ ਰਲਾ ਲਿਓ।
ਤੇ ਰੇਤਾ ਹੈ ਨਹੀਂ?
ਪਰ ਰੇਤਾ ਆਪਣੇ ਕੋਲ ਹੈ ਨਹੀਂ ਤੇ ਤਾਂ ਕਰਕੇ ਫਿਰ।
ਹੈਗੀ ਸੀ ਪਹਿਲਾਂ, ਉਧਰ ਤਾਂ ਨਹੀਂ ਪਈ ਉੱਪਰ ਕੋਠੇ?
ਮੈਂ ਚਲੋ, ਪਹਿਲਾਂ ਕਹਿੰਦਾ ਕੋਈ ਨਹੀਂ, ਸੀਮਿੰਟ ਹੀ ਲਾ ਲਿਓ, ਕੋਈ ਨਹੀਂ, ਸੁੱਕਾ ਸੁੱਕ ਜਾਣਾ ਉਹ।
ਹੋਣੀ ਆ ਮੈਨੂੰ ਲੱਗਦੀ ਪਈ ਸ਼ਾਇਦ ਕਿਤੇ।
ਉਹ ਲੋੜ ਨਹੀਂ, ਕੋਈ ਨਹੀਂ ਆ।
ਮੀਂਹ ਦੇ ਕਰਕੇ ਹਰਿਆਲੀ ਜ਼ਿਆਦੀ ਹੋ ਗਈ ਹੈ ਨਾ ਬੂਟਿਆਂ ਨੂੰ। ਬਹੁਤ ਸੋਹਣੇ ਲੱਗਦੇ ਬੂਟੇ ਹਰੇ ਹਰੇ। ਬਹੁਤ ਧੁੱਪ ਉੱਪਰ ਤੇ ਗਰਮੀ ਬਹੁਤ ਜ਼ਿਆਦੀ।
ਸੰਘਣਾ ਹੀ ਜਾਂਦਾ। ਬੋਤਲ ਨਾ ਪਾਓ ਉਹਦੇ ਤੋਂ, ਉਹ ਤੋਂ ਨੁੱਕਰ 'ਚ ਜਿਹੜਾ ਹੈ, ਨੁੱਕਰ ਜੀ ਬਣਾ ਕੇ।
ਬੋਤਲ?
ਹਾਂਜੀ।
ਬੋਤਲ ਥੋੜੀ।
ਨਹੀਂ, ਏਦਾਂ ਧਾਰ ਜੀ ਵੱਜ ਜਾਣੀ ਨਾ ਨੁੱਕਰ 'ਚ, ਏਦਾਂ ਤੇ ਡੁੱਲੀ ਜਾਣ ਡਿਆ। ਆ ਵੇਖੋ। ਜਾਂ ਹੱਥ ਨੂੰ ਉਹ ਪਾ ਲੈਣਾ ਸੀ ਗਲਵਜ਼ ਜਿਹਾ ਤੇ ਹੱਥ ਨਾਲ ਹੀ ਕਰ ਲੈਣਾ ਸੀ।
ਜਾਲੀ ਅਜੇ ਚੰਗੀ ਤਰ੍ਹਾਂ ਢੱਕੀ ਨਹੀਂ ਜਾ ਰਹੀ।
ਕਿਉਂ ਢੱਕੀ ਕਿਉਂ ਨਹੀਂ ਜਾਣ ਡਈ?
ਪਲਸਤਰ ਜਿਹੜਾ ਜਾਲੀ ਤੇ ਲਾਉਣਾ
ਸਾਹਮਣੇ ਧੁੱਪ ਆ ਜਾਂਦੀ ਜੇ ਉਹ ਚੰਗੀ ਤਰ੍ਹਾਂ ਨਾ। ਇੱਧਰ ਨੂੰ ਵੀ ਮਾਰੋ, ਆ ਸੁੱਕ ਨਾ ਨਾ ਜਾਵੇ ਬਾਅਦ ਚ।
ਹੁਣ ਆਹ ਕੋਈ ਨਹੀਂ।
ਹਨਾ, ਆ ਵੇਖੋ। ਜਦੋਂ ਮੀਂਹ ਪੈਂਦਾ।
ਪੱਥਰ ਹੀ ਬਣ ਜਾਣਾ ਬਸ, ਆਹ ਤੇ ਪਲਾਸਟਿਕ ਹੀ। ਏਦਾਂ ਨਹੀਂ
ਜਦੋਂ ਦੂਜੀ ਇੱਕ ਵਾਰੀ ਪਾਈ ਸੀ ਨਾ, ਜਿਹੜੀ ਕਹਿੰਦੇ ਹੁੰਦੇ ਸੀ ਪੈਟਰੋਲ 'ਚ ਕਿ ਡੀਜ਼ਲ 'ਚ ਕਰਦੇ, ਕੀ ਕਹਿੰਦੇ?
ਪੈਟਰੋਲ 'ਚ, ਪੈਟਰੋਲ 'ਚ।
ਆਹੋ, ਉਹ ਵੀ ਪਾਈ ਹੈ ਨਾ, ਉਹ ਕੀ ਥਰਮਾਕੋਲ ਜੀ। ਉਹਦੇ ਨਾਲ ਵੀ ਓਦਾਂ ਥੋੜਾ ਚਿਰ ਰੁਕਿਆ ਰਿਹਾ ਹਨਾ, ਬਾਅਦ ਚ ਫੇਰ ਡਹਿ ਪਿਆ ਸੀ ਚੋਣ। ਇਹ ਤਾਂ ਏਦਾਂ ਹੁਣ ਵਿੱਚ ਵੀਡੀਓ ਦੇਖੀ ਦੀਆਂ ਨਾ, ਉਹ ਸਾਰੇ ਕਹਿ ਦਿੰਦੇ ਵੀ ਜਦੋਂ ਬਣਾਉਂਦੇ ਉਦੋਂ ਹੀ ਬੰਦਾ ਇਹ ਪਵਾ ਲੇ ਹਨਾ। ਪਾਉਂਦੇ ਨੇ ਕਈ ਏਦਾਂ।
ਹੁਣ ਚੱਲਿਆ ਵਾ ਤੇ।
ਆਹੋ, ਹੁਣ ਵਾਲੇ ਕਿ ਕਈ ਹੁਣ ਮਿਸਤਰੀ ਪਾਉਂਦੇ ਹੀ ਆ ਨਾਲ ਹੀ ਵੀਡੀਓ ਵਿੱਚ ਦੇਖ ਲਈਦੀ ਆ। ਇੱਧਰ ਨੂੰ ਮਾਰ ਲਓ ਪਹਿਲਾਂ।
ਜਿਹੜੀ ਨਾ।
ਹਾਂਜੀ।
ਆਹ ਨੁੱਕਰ ਹੀ ਜਿਹੜੀ ਸੈੱਟ ਨਹੀਂ ਆਉਂਦੀ।
ਇੱਧਰਲੀ ਸਾਈਡ ਵੀ ਨੁੱਕਰ ਜੀ। ਅੰਦਰ ਵੀ ਬਾਅਦ ਚ ਨਾ ਬੜਾ ਹੋਰ ਹਿਸਾਬ ਜਿਹੇ ਦਾ ਲੱਗਣ ਡਿਆ ਪੈਂਦਾ, ਜਦੋਂ ਥੋੜਾ ਅੰਦਰ ਸਲਾਬਾ ਚੱਲ ਜਾਂਦਾ। ਹਵਾ ਚੱਲਣ ਡਈ ਤੇ ਪਰ ਧੁੱਪ ਬਹੁਤ ਜ਼ਿਆਦੀ ਅੱਜ।
ਮੀਂਹ ਦੇ ਕਰਕੇ ਸਾਰੇ ਕੋਠਿਆਂ ਤੇ ਹਰਿਆਲੀ ਹੋ ਗਈ ਉੱਪਰ, ਉਹਨਾਂ ਦੇ ਲੈਂਟਰਾਂ ਦੇ ਉੱਪਰ। ਵੱਡੇ ਤੇ ਜ਼ਿਆਦਾ ਹੋ ਜਾਂਦਾ, ਪਰ ਆ ਵੇਖੋ ਹਨਾ। ਮੈਂ ਕਿਹਾ ਆਪਣੇ ਆ ਵੇਖੋ, ਹਰਿਆ ਹਰਿਆ ਹੋ ਜਾਂਦਾ ਫਰਸ਼। ਮੀਂਹ ਪਰ ਦੋ ਇੱਕ ਦਿਨ ਖੜ ਜਾਂਦਾ, ਫੇਰ ਦੂਜੇ ਦਿਨ ਆ ਜਾਂਦਾ। ਆ ਇੱਧਰ ਬਾਜ਼ਾਰ ਵੱਲ ਦੁਕਾਨਾਂ ਜਿਹੜੀਆਂ, ਉਹਨਾਂ ਤੇ ਵੀ ਵੇਖੋ ਕਿੰਨਾ ਘਾਹ ਉੱਗਿਆ, ਬਹੁਤ ਜ਼ਿਆਦਾ ਵਾ। ਮੈਨੂੰ ਤੇ ਫੁੱਲ ਬਹੁਤ ਸੋਹਣੇ ਲੱਗਣ ਡੇ ਹਨਾ। ਇਹ ਬਹੁਤ ਪੁਰਾਣੀ ਹੈ ਨਾ ਦੁਪਹਿਰ ਖਿੜੀ ਜਿਹੜੀ, ਇਹ ਹਰ ਇੱਕ ਨੇ ਲਾਈ ਹੁੰਦੀ ਹੈ ਨਾ, ਬਹੁਤ ਸੋਹਣੀ ਲੱਗਦੀ। ਛੂਈ ਮੁਈ ਵਾਲੇ ਫੁੱਲ, ਛੂਈ ਮੁਈ ਬੰਦ ਹੋ ਜਾਂਦਾ ਉਸੇ ਵੇਲੇ ਹੱਥ ਲਾਉਣ ਨਾਲ। ਲਓ ਜੀ, ਆ ਹੁਣ ਪੈ ਗਿਆ ਸਾਰਾ
ਸਾਰਾ
ਘੋਲੂ ਜਿਹਾ।
ਰਹਿੰਦਾ ਵਾ। ਜੇ ਤੇ ਕੰਮ ਕਰ ਗਿਆ ਇਹ ਤੇ ਇੱਕ ਵਾਰੀ ਫੇਰ ਲਾ ਦੇਣਾ ਚੰਗੀ ਤਰ੍ਹਾਂ ਇੱਥੇ ਉੱਪਰ ਉੱਪਰ ਕਰ ਦੇਵੇ ਸਾਰਾ, ਇਹ ਚੀਜ਼ ਕਰ ਦੇਣੀ ਹੁੰਦਾ ਸਾਰੇ। ਲਿਆ ਕੇ ਸੀਮਿੰਟ ਬਾਬਾ ਇੱਕ ਬੋਰੀ ਲਿਆ ਦੇਣੀ ਆ। ਚੱਲ ਜੀ, ਆ ਕਰਕੇ ਕਰ ਦੇਣਾ ਕੰਮ। ਇਕੱਲਾ ਸੀਮਿੰਟ ਲਾ ਦੇਣਾ ਏਦਾਂ ਕਰਕੇ।
ਉੱਥੋਂ ਕੁ ਤੱਕ ਲੱਗ ਗਿਆ, ਬਾਕੀ ਰਹਿ ਗਿਆ ਹੁਣ। ਆ ਲਿਕਵਿਡ ਖਤਮ ਹੋ ਗਿਆ ਬੋਤਲ। ਤੇ ਬਾਕੀ ਚਲੋ ਕੋਈ ਨਹੀਂ, ਫੇਰ ਲੈ ਕੇ ਲਾ ਲਾਂਗੇ ਕਿਸੇ ਦਿਨ। ਅੱਵਲ ਤੇ ਇਹੋ ਸੈੱਟ ਬਹਿ ਜੇ ਤੇ ਵਧੀਆ ਵਾ ਹਨਾ।
ਹੱਥਾਂ ਨੂੰ ਲੱਗਾ, ਹੱਥਾਂ ਨੂੰ ਲੱਗਾ ਤੇ ਬਣ ਗਿਆ।
ਖੁਸ਼ਕ ਹੋ ਗਏ ਹੋਣੇ ਹੱਥ। ਚਲੋ, ਗਰਮੀ ਬਹੁਤ ਜ਼ਿਆਦਾ ਆ, ਚੱਕ ਲਓ ਹੁਣ।
ਕੱਢ ਲਓ ਤੁਸੀਂ ਆ ਮੈਂ ਲੈ ਆਉਂਦਾ।